ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਸੀ ਨਾਲ ਤਕਦੀਰ ਪੰਜਾਬੀਆਂ ਦੀ। ਸਵਾਗਤ ਤੁਹਾਡਾ ਸਾਡੇ YouTube channel Xplore Punjab ਤੇ। ਅੱਜ ਜਿਸ ਜਗ੍ਹਾ ਦੇ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ, ਇਹ ਜਗ੍ਹਾ ਬਾਰੇ ਬਹੁਤ ਹੀ ਘੱਟ ਸੰਗਤਾਂ ਨੂੰ ਪਤਾ ਹੈ। ਦਰਬਾਰ ਸਾਹਿਬ ਸੰਗਤਾਂ ਤਾਂ ਬਹੁਤ ਵੱਡੀ ਤਾਦਾਦ ਵਿੱਚ ਆਉਂਦੀਆਂ ਨੇ, ਪਰ ਇਹ ਜਗ੍ਹਾ ਦੀ ਜਾਣਕਾਰੀ ਨਾ ਹੋਣ ਕਰਕੇ ਉਸ ਨੂੰ ਬਹੁਤ ਹੀ ਘੱਟ ਲੋਕ ਵੇਖਦੇ ਹਨ। ਜਿਸ ਪਾਸੇ ਵੱਲ ਨੂੰ ਆਹ ਮਹਾਰਾਜਾ ਰਣਜੀਤ ਸਿੰਘ ਦੇ ਘੋੜੇ ਤੇ ਚੜ੍ਹੇ ਬੁੱਤ ਦਾ ਮੂੰਹ ਏ, ਉਸ ਪਾਸੇ ਵੱਲ ਨੂੰ ਕਦੇ ਸੱਚਮੁੱਚ ਹੀ ਘੋੜੇ ਜਾਂਦੇ ਸੀ। ਇਹ ਜਗ੍ਹਾ ਦਰਬਾਰ ਸਾਹਿਬ ਦੇ ਚੌਗਿਰਦੇ ਕੋਲ ਹੈ। 1849 ਵਿੱਚ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਅੰਮ੍ਰਿਤਸਰ ਕਿਲ੍ਹੇ ਉਸਾਰੇ ਗਏ। ਉਹਨਾਂ 'ਚੋਂ ਇਹ ਕਿਲ੍ਹਾ ਆਹਲੂਵਾਲੀਆ ਵੀ ਸੀ, ਜੋ ਆਹਲੂਵਾਲੀਏ ਸਰਦਾਰਾਂ ਦੇ ਨਵਾਬ ਜੱਸਾ ਸਿੰਘ ਨੇ 1750 ਦੇ ਅਖੀਰ ਵਿੱਚ ਬਣਵਾਇਆ ਸੀ। ਉਹਨਾਂ ਦਾ ਲਾਹੌਰ ਦੇ ਕੋਲ ਪਿੰਡ ਆਹਲੂ ਸੀ, ਇਸੇ ਲਈ ਉਹਨਾਂ ਦੇ ਨਾਮ ਪਿੱਛੇ ਆਹਲੂਵਾਲੀਆ ਲੱਗਦਾ ਸੀ। ਇਸ ਜਗ੍ਹਾ ਨੂੰ ਕਟਰਾ ਆਹਲੂਵਾਲੀਆ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਨੇ ਇਸ ਕਟਰੇ ਵਿੱਚ ਕੱਪੜੇ ਦਾ ਕਾਰੋਬਾਰ ਕਰਨ ਲਈ ਕੱਪੜੇ ਦੀ ਮਾਰਕੀਟ ਬਣਵਾਈ। ਇਹ ਕਿਲ੍ਹਾ ਆਹਲੂਵਾਲੀਆ 5000 ਗਜ ਦੇ ਰਕਬੇ ਵਿੱਚ ਫੈਲਿਆ ਹੋਇਆ ਹੈ। ਇਸ ਦੇ ਦੋ ਦਰਵਾਜ਼ੇ ਹਨ। ਇੱਕ ਦਰਵਾਜ਼ਾ ਪੂਰਬ ਵਾਲੇ ਪਾਸੇ ਹਰਿਮੰਦਰ ਸਾਹਿਬ ਨੂੰ ਖੁੱਲ੍ਹਦਾ ਹੈ ਤੇ ਦੂਜਾ ਦੱਖਣ ਵੱਲ ਨੂੰ ਹੈ। ਇਸ ਦਾ ਸਾਰਾ ਢਾਂਚਾ ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਹੈ। ਡਾਟਾਂ ਦਾ ਕੰਮ, ਗੋਲਦਾਰ ਪੌੜੇ, ਸਜਾਵਟੀ ਬਾਲਕੋਨੀਆਂ ਤੇ ਸੁੰਦਰ ਕੰਧ ਚਿੱਤਰਕਾਰੀ ਬ੍ਰਿਟਿਸ਼ ਰਾਜ ਦੇ ਸਮੇਂ ਦੀ ਕਲਾ ਦਾ ਨਮੂਨਾ ਹੈ। ਇਸ ਖੂਹ ਤੇ ਮਹਾਰਾਜਾ ਰਣਜੀਤ ਸਿੰਘ ਦੇ ਉਹ ਘੋੜੇ ਪਾਣੀ ਪੀਂਦੇ ਸਨ, ਜਿਨ੍ਹਾਂ ਨੇ ਕਿਸੇ ਸਮੇਂ ਸਤਲੁਜ ਤੋਂ ਲੈ ਕੇ ਬਿਆਸ, ਰਾਵੀ, ਚਨਾਬ ਅਤੇ ਜਿਹਲਮ ਤੇ ਅਟਕ ਜਿਹੇ ਦਰਿਆਵਾਂ ਦੇ ਪਾਣੀ ਪੀਤੇ ਸਨ। ਇਹ ਬਹੁਤ ਹੀ ਇਤਿਹਾਸਕ ਜਗ੍ਹਾ ਹੈ। ਫਤਿਹ ਸਿੰਘ ਆਹਲੂਵਾਲੀਆ, ਜੋ ਭਾਗ ਸਿੰਘ ਆਹਲੂਵਾਲੀਆ ਦਾ ਉੱਤਰਾਧਿਕਾਰੀ ਸੀ ਅਤੇ ਭਾਗ ਸਿੰਘ ਆਹਲੂਵਾਲੀਆ ਜੱਸਾ ਸਿੰਘ ਆਹਲੂਵਾਲੀਆ ਦਾ ਉੱਤਰਾਧਿਕਾਰੀ ਸੀ, ਉਸ ਨੇ ਇਹ ਕਿਲ੍ਹਾ ਫੌਜੀ ਛਾਉਣੀ ਵਜੋਂ ਤਿਆਰ ਕਰਵਾਇਆ ਸੀ। ਇਸ ਕਿਲ੍ਹੇ ਦਾ ਇੱਕ ਇਹ ਵੀ ਫਾਇਦਾ ਸੀ ਕਿ ਦਰਬਾਰ ਸਾਹਿਬ ਦੀ ਸੇਫਟੀ ਵਾਸਤੇ ਵੀ ਇਸ ਨੂੰ ਵਰਤਿਆ ਜਾਂਦਾ ਸੀ। ਇਸ ਕਿਲ੍ਹੇ ਦੇ ਅੰਦਰ ਦਾਖਲ ਹੁੰਦਿਆਂ ਹੀ ਤੁਹਾਨੂੰ ਇਸ ਖੂਹ ਦੇ ਦਰਸ਼ਨ ਹੁੰਦੇ ਹਨ। ਇਸ ਦੇ ਤਿੰਨ ਹੈਂਡਲ ਹਨ, ਜਾਣੀ ਕਿ ਪਾਣੀ ਖਿੱਚਣ ਵਾਸਤੇ ਤਿੰਨ ਪੌਣੀਆਂ ਬਣੀਆਂ ਹੋਈਆਂ ਹਨ। ਇਸ ਜਗ੍ਹਾ ਬਾਰੇ ਪੂਰੀ ਜਾਣਕਾਰੀ ਸਾਨੂੰ ਇੱਥੇ ਇੱਕ ਮਿਲੇ ਹੋਏ ਬਜ਼ੁਰਗਾਂ ਨੇ ਦੱਸੀ। ਆਓ ਸੁਣਦੇ ਹਾਂ ਉਹਨਾਂ ਕੋਲੋਂ ਇਸ ਦਾ ਪੂਰਾ ਇਤਿਹਾਸ।
ਇਹ ਜਿਹੜੀ ਪੁਰਾਣੀ ਮਾਰਕੀਟ, ਕਟਰਾ ਆਹਲੂਵਾਲੀਆ में लगता है, राजा रणजीत सिंह ने ये बनवाया।
ਹਾਂਜੀ। ਅੱਛਾ ਜੀ।
यहाँ ले आकर के लोगों को बसाया।
ਠੀਕ ਹੈ ਜੀ।
सब मारवाड़ी जो है राजस्थान के, यहाँ ले आके सबको रहने को ठिकाना दिया।
ਠੀਕ ਹੈ ਜੀ।
नीचे कपड़े की मार्केट, दुकाना करो, अपना कारोबार करो।
ਠੀਕ ਹੈ ਜੀ।
जो आए यहाँ यात्री, वो सारा अपना घूम फिर के देखन ਤੇ ਪਤਾ ਲੱਗੇ ਕਿ ਹਾਂ, ਰਾਜਾ ਰਣਜੀਤ ਸਿੰਘ ਨੇ ਕੀ ਕੀ ਕੀਤਾ ਹੈ।
ਠੀਕ ਹੈ ਜੀ।
ਦਰਬਾਰ ਸਾਹਿਬ ਦੇ ਚਾਰੋਂ ਪਾਸੇ ਉਹਨਾਂ ਨੇ ਸ਼ਹਿਰ ਬਣਵਾਇਆ।
ਅੱਛਾ ਜੀ।
ਤੇ ਸਾਰੇ ਨੂੰ ਉੱਥੇ ਵਸਾਇਆ। ਇੱਥੇ ਹਰ ਚੀਜ਼ ਤੁਹਾਨੂੰ ਮਿਲੇਗੀ, ਕੋਈ ਚੀਜ਼ ਹੈ ਜਿਹੜੀ ਨਾ ਮਿਲੇ।
ਠੀਕ ਹੈ ਜੀ, ਬਾਜ਼ਾਰ ਦੇ ਵਿੱਚ।
ਬਾਜ਼ਾਰ ਦੇ ਵਿੱਚ। ਉਧਰ ਆਟਾ ਮੰਡੀ की तरफ, ਉਧਰ ਰਾਸ਼ਨ ਦੇ, ਗਿਰੀ ਬਦਾਮ, ਉਹ ਸਭ ਸਾਮਾਨ ਮਿਲਦਾ। ਇਧਰ ਪਾਸੇ ਕੱਪੜੇ ਕੀ ਮਾਰਕੀਟ ਹੈ, ਗਰਮ ਕੱਪੜੇ ਦਾ ਇਹ ਮਿਲਦਾ। ਤੇ ਉਸ ਸਾਈਡ में सोना, चांदी, ਹੀਰੇ, ਮੋਤੀ की दुकान है।
ਗੁਰੂ ਬਾਜ਼ਾਰ ਹੈ ਜਿਹੜਾ।
ਗੁਰੂ ਬਾਜ਼ਾਰ।
ਥੋੜ੍ਹਾ ਜਿਹਾ ਸਾਨੂੰ ਇਸ ਖੂਹ ਬਾਰੇ ਜਾਣਕਾਰੀ ਦੇ ਦਿਓ, ਇਹ ਖੂਹ ਦਾ ਕੀ ਇਤਿਹਾਸ ਹੈ ਜੀ?
ਇਹ ਖੂਹ ਪਹਿਲੇ ਲੋਕੀ ਇੱਥੇ ਰਾਜਾ ਰਣਜੀਤ ਸਿੰਘ ਦੇ ਘੋੜੇ ਵੀ ਬੰਨ੍ਹੇ ਜਾਂਦੇ ਸੀ।
ਹਾਂਜੀ।
ਤੇ ਉਹਨਾਂ ਦੇ ਇੱਥੇ ਨਹਾਉਂਦੇ ਸੀ ਤੇ ਜਿਹੜੇ ਬੰਦੇ ਸੀਗੇ ਅੰਦਰ ਦੇ, ਉਹ ਵੀ ਸਾਰੇ ਪਾਣੀ ਇਸਤੇਮਾਲ ਕਰਦੇ ਸੀ।
ਇਸ ਖੂਹ ਦਾ ਪਾਣੀ ਮਹਾਰਾਜਾ ਰਣਜੀਤ ਸਿੰਘ ਦੇ ਘੋੜਿਆਂ ਵਾਸਤੇ ਇਸਤੇਮਾਲ ਹੁੰਦਾ ਸੀ।
ਹੁੰਦਾ ਸੀ।
ਤੇ ਜਿਹੜੀਆਂ ਨਾਲ ਉਹਨਾਂ ਦੇ ਨਾਲ ਕੋਈ ਉਹਨਾਂ ਦੇ ਸਿਪਾਹੀ ਆਉਂਦੇ ਸੀ, ਨਹਾਉਂਦੇ ਸੀਗੇ।
ਹੁੰਦੇ ਸੀ, ਸਾਰੇ ਇੱਥੇ ਨਹਾਉਂਦੇ ਸੀ। ਹਾਂਜੀ।
ਉਹ ਆਹ ਚਾਰ ਦੀਵਾਰੀ ਜਿਹੜੀ ਆ, ਉਦੋਂ ਵੀ ਇਦਾਂ ਹੀ ਹੁੰਦੀ ਸੀ ਆਹ ਵਾਲੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਇਹ ਉਸ ਟਾਈਮ ਤੋਂ ਇਦਾਂ ਚੱਲਦੀ ਪਈ।
ਉਸ ਟਾਈਮ ਦੀ ਚੱਲ ਰਿਹਾ ਹੈ, ਨਵੀਂ ਚੀਜ਼ ਕੋਈ ਨਹੀਂ ਬਣੀ।
ਆਹ ਜਗ੍ਹਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਘੋੜੇ ਬੱਝਦੇ ਹੁੰਦੇ ਜੀ।
ਹਾਂਜੀ, ਇਹ ਅੱਗੇ ਉਹ ਜਗ੍ਹਾ ਹੈ ਜੀ।
ਆਹ ਸਾਰਾ ਖਾਲੀ ਹੁੰਦਾ ਹੋਣਾ ਉਦੋਂ?
ਉਦੋਂ ਖਾਲੀ ਸੀਗਾ।
ਇੱਕ ਗਰਾਊਂਡ ਜਿਹੀ ਬਣ ਗਈ ਹੋਣੀ ਆ।
ਹਾਂਜੀ।
ਵੈਸੇ ਹੁਣ ਇੱਥੇ ਕਿਹੜੀਆਂ ਕਿਹੜੀਆਂ ਦੁਕਾਨਾਂ ਆ?
ਹੁਣ ਇੱਥੇ ਸਭ ਕੱਪੜੇ ਦੀ ਦੁਕਾਨਾਂ ਹੈਗੀਆਂ।
ਠੀਕ ਹੈ ਜੀ।
ਤੇ ਇੱਥੇ ਪਾਰਕਿੰਗ ਬਣ ਗਈ, ਗੱਡੀਆਂ ਲੱਗਣ ਦੀਆਂ।
ਠੀਕ ਹੈ ਜੀ, ਠੀਕ ਹੈ। ਬਹੁਤ ਘੱਟ ਲੋਕਾਂ ਨੂੰ ਪਤਾ ਇਸ ਚੀਜ਼ ਦਾ।
ਹਾਂ, ਇਹ 4, 4.5, ਇਹ 500 ਸਾਲ ਪੁਰਾਣੀ ਚੀਜ਼ਾਂ ਹੈਗੀਆਂ।
ਅੱਛਾ, 500 ਸਾਲ ਹੈ ਜੀ, ਠੀਕ ਹੈ।
ਹਾਂਜੀ, ਇਹ ਹਾਲੇ ਇਹ ਦੀਵਾਰਾਂ ਦਾ ਹਾਲੇ ਕੁਝ ਨਹੀਂ ਵਿਗੜਿਆ ਹੈ।
ਠੀਕ ਹੈ ਜੀ।
ਹਾਲੇ ਇਹਨੂੰ ਤੋੜਨ ਲੱਗੋ ਤੇ ਟੁੱਟਦੀ ਨਹੀਂ ਹੈ। इसमें ਸੀਮਿੰਟ ਕੋਈ ਨਹੀਂ ਲੱਗਿਆ ਹੈ, ਕੋਈ ਲੋਹਾ ਨਹੀਂ ਲੱਗਿਆ ਹੈ।
ਅੱਛਾ ਜੀ।
ਲੱਕੜ ਦੀ ਤੇ ਚੂਨਾ ਕਲੀ ਦੀ ਬਣੀ ਹੋਈ ਚੀਜ਼ਾਂ ਹੈਗੀਆਂ।
ਆਹ ਹੁਣ ਕਿਤੇ ਜਾ ਕੇ ਥੋੜ੍ਹਾ ਥੋੜ੍ਹਾ ਲੱਥ ਰਿਹਾ ਮਾੜਾ ਮਾੜਾ।
ਹਾਂਜੀ।
ਇਹਨਾਂ ਦਾ ਕੀ ਹੈ ਜੀ? ਆਹ ਤੁਸੀਂ ਦੱਸ ਦਿਓ ਥੋੜ੍ਹਾ ਜਿਹਾ, ਇਹ ਕਾਹਦੇ ਵਾਸਤੇ ਆਲੇ ਬਣੇ ਆ ਜੀ?
ਇਹ ਥੱਲੇ ਨਾਲੀ ਬਣੀ ਹੋਈ ਪਾਣੀ ਨਿਕਲਣ ਦੀ।
ਅੱਛਾ ਜੀ।
ਜਿਹੜਾ ਇੱਥੇ ਖੂਹ ਤੇ ਪਾਣੀ ਨਿਕਾਲਦੇ ਸੀ ਨਾ, ਤੇ ਇੱਥੋਂ ਪਾਣੀ ਨਿਕਲਦਾ ਸੀ ਤੇ ਲੋਕੀ ਆਪਣੇ ਸਰੀਰ ਦੀ ਤੇਲ ਦੀ ਮਾਲਿਸ਼ ਕਰਦੇ ਸੀ।
ਹਾਂਜੀ। ਅੱਛਾ ਜੀ।
ਵਰਜਿਸ਼ ਕਰਦੇ ਸੀ ਤੇ ਇਹਦੇ ਉੱਪਰ ਬੈਠਦੇ ਸੀ।
ਇਹਦੇ ਉੱਤੇ ਬੈਠ ਕੇ ਮਾਲਿਸ਼ ਕਰਦੇ ਸੀ।
ਮਾਲਿਸ਼ ਕਰਦੇ।
ਜਿਹੜਾ ਖੂਹ ਤੋਂ ਪਾਣੀ ਥੋੜ੍ਹਾ ਬਹੁਤਾ ਨਿਕਲਦਾ ਸੀ, ਉਹ ਆਹ ਨਾਲੀ ਦੇ ਵਿੱਚੋਂ ਨਿਕਲਦਾ ਸੀ।
ਬਣੀ ਹੋਈ ਸੀ, ਪਾਣੀ ਬਾਹਰ ਨਿਕਲਦਾ ਸੀ।
ਠੀਕ ਹੈ ਜੀ, ਠੀਕ ਹੈ।
ਇਹ ਦੋਨੋਂ ਸਾਈਡਾਂ ਤੇ ਉਹ ਬਣਿਆ ਹੈ। ਇੱਥੇ ਵੀ ਸਾਰੇ ਬੈਠਦੇ ਸੀ ਉੱਥੇ ਤੱਕ।
ਆਹ ਸਾਰਾ ਬੈਠਣ ਵਾਸਤੇ ਹੈ ਜੀ?
ਹਾਂ, ਇਹ ਬੈਠਣ ਵਾਸਤੇ ਹੈ। ਇਹ ਵੀ ਸਾਰਾ ਬੈਠਣ ਵਾਸਤੇ ਹੈ। ਜਿਹੜਾ ਆਂਦਾ ਸੀ, ਆਪਣਾ ਨਹਾਂਦਾ ਧੋਂਦਾ ਸੀ, ਤੇਲ ਦੀ ਮਾਲਿਸ਼ ਕਰਦਾ ਸੀ, ਵਰਜਿਸ਼ ਕਰਦਾ ਸੀ।
ਆਹ ਆਲੇ ਬਣੇ ਹੋਏ ਆ ਉਹਦੇ ਵਾਸਤੇ, ਜੇ ਕੋਈ
ਇਹ ਕੋਈ ਸਮਾਨ ਸਮੂਨ ਰੱਖਦੇ।
ਕੋਈ ਦੀਵਾ, ਮੋਮਬੱਤੀ, ਕੁਛ ਵੀ। ਹਾਂਜੀ। ਠੀਕ ਹੈ ਜੀ। ਹੁਣ ਕਬੂਤਰਾਂ ਦਾ ਆਉਣਾ ਜਾਣਾ ਇੱਥੇ। ਸਮਾਨ ਰੱਖਣ ਵਾਸਤੇ ਉਦੋਂ ਦੀ ਅਲਮਾਰੀ ਵੀ ਬਣੀ ਹੋਈ ਆ ਜੀ।
ਹਾਂ, ਤੇ ਅੱਗੇ ਉਹ ਖੂਹ ਆਪਣਾ ਜਿਹੜਾ ਪੁਰਾਣੀ ਚੀਜ਼ ਹੈਗੀ ਹੈ।
ਹਾਂਜੀ, ਖੂਹ ਦਿਖਾ ਤਾ ਜੀ। ਆਹ ਕੋਈ ਜਗ੍ਹਾ ਕਿਸੇ ਬਾਬਿਆਂ ਦੀ ਕੋਈ?
ਉਹ ਪੀਰ ਬਾਬੇ ਦੀ ਹੈ, ਖੂਹ ਦੇ ਉੱਪਰ ਹੁੰਦੀ ਹੈ।
ਅੱਛਾ, ਖੂਹਾਂ ਦੇ ਉੱਤੇ ਹੁੰਦੀ ਹੁੰਦੀ ਆ।
ਹਾਂਜੀ, ਹਾਂਜੀ।
ਇਹ ਕੋਈ ਹੁਣ ਤੇ ਪਾਣੀ ਨਹੀਂ ਹੋਣਾ ਖੂਹ ਦੇ ਵਿੱਚ, ਹਨਾ ਪਾਪਾ ਜੀ?
ਹਾਂਜੀ, ਹੁਣ ਪਾਣੀ ਨਹੀਂ ਹੈ, ਸੁੱਕਾ ਹੈ।
ਸੁੱਕਾ ਹੀ ਆ, ਵੈਸੇ ਹੀ ਉਦਾਂ ਹੀ ਰੱਖਿਆ ਯਾਦਗਾਰੀ।
ਹਾਂਜੀ, ਹਾਂਜੀ।
ਚਲੋ, ਵਧੀਆ ਚੀਜ਼ ਆ, ਵਿਰਾਸਤ ਵੀ ਇੱਕ ਹਿਸਾਬ ਦੀ। ਏਮਨੀ ਏਡਨ, ਜੋ ਉਸ ਸਮੇਂ ਭਾਰਤ ਦੇ ਗਵਰਨਰ ਜਨਰਲ ਜਾਰਜ ਏਡਨ ਦੀ ਭੈਣ ਸੀ, ਉਹ ਸੰਨ 1839 ਨੂੰ ਆਪਣੀ ਅੰਮ੍ਰਿਤਸਰ ਫੇਰੀ ਦੌਰਾਨ ਇਸ ਕਿਲ੍ਹੇ ਵਿੱਚ ਠਹਿਰੀ ਸੀ। ਇਸ ਦਾ ਜ਼ਿਕਰ ਉਸ ਨੇ ਆਪਣੀ ਕਿਤਾਬ ਅਪ the country ਵਿੱਚ ਕੀਤਾ ਹੈ। ਉਸ ਨੇ ਇੱਥੇ ਕੰਮ ਕਰਦੇ ਮਾਰਵਾੜੀ ਕੱਪੜਾ ਵਪਾਰੀਆਂ ਦਾ ਵੀ ਜ਼ਿਕਰ ਕੀਤਾ ਹੈ। ਇਸ ਤੋਂ ਬਾਅਦ ਕਿਲ੍ਹਾ ਆਹਲੂਵਾਲੀਆ ਦਾ ਇਤਿਹਾਸਕ ਦਸਤਾਵੇਜ਼ਾਂ ਵਿੱਚ ਘੱਟ ਹੀ ਜ਼ਿਕਰ ਮਿਲਦਾ ਹੈ। ਅੰਮ੍ਰਿਤਸਰ ਨਗਰਪਾਲਿਕਾ ਨੇ ਸੰਨ 1900 ਈਸਵੀ ਵਿੱਚ ਬ੍ਰਿਟਿਸ਼ ਰਾਜ ਦੇ ਸਮੇਂ ਇਸ ਕਿਲ੍ਹੇ ਨੂੰ ਨਿਲਾਮ ਕਰ ਦਿੱਤਾ। ਇਸ ਨੂੰ ਖਰੀਦਣ ਵਾਲੇ ਜ਼ਿਆਦਾ ਮਾਰਵਾੜੀ ਸੀ, ਜੋ ਪਹਿਲਾਂ ਤੋਂ ਹੀ ਇੱਥੇ ਰਹਿ ਰਹੇ ਸਨ ਤੇ ਆਪਣਾ ਕਾਰੋਬਾਰ ਕਰ ਰਹੇ ਸਨ। 20ਵੀਂ ਸਦੀ ਵਿੱਚ ਮਾਰਵਾੜੀ ਕਾਰੋਬਾਰੀਆਂ ਨੇ ਇਸ ਕਿਲ੍ਹੇ ਦੇ ਇੱਕ ਵੱਡੇ ਭਾਗ ਨੂੰ ਸੁੱਟ ਦਿੱਤਾ ਤੇ ਉਸ ਜਗ੍ਹਾ ਤੇ ਆਪਣੇ ਰਹਿਣ ਲਈ ਕੁਆਟਰ ਅਤੇ ਕਾਰੋਬਾਰ ਲਈ ਦੁਕਾਨਾਂ ਬਣਾ ਲਈਆਂ। ਪੰਜਾਬ ਅਤੇ ਸਿੱਖਾਂ ਦੇ ਇਤਿਹਾਸਕ ਸਮਾਰਕ ਕਿਲ੍ਹਾ ਆਹਲੂਵਾਲੀਆ ਦਾ ਬਹੁਤ ਹੀ ਥੋੜ੍ਹਾ ਹਿੱਸਾ ਬਚਿਆ ਹੈ। ਕਿਲ੍ਹੇ ਦੇ ਦਰਵਾਜ਼ੇ ਅਤੇ ਬਚੀ ਖੁਚੀ ਇਮਾਰਤ ਦੀ ਸਾਂਭ ਸੰਭਾਲ ਦੀ ਲੋੜ ਹੈ, ਤਾਂ ਜੋ ਇਸ ਇਤਿਹਾਸਕ ਕਿਲ੍ਹੇ ਦਾ ਬਚਿਆ ਟੁਕੜਾ ਸਾਡੀਆਂ ਭੁੱਲਾਂ ਵਿੱਚ ਹੀ ਨਾ ਗਵਾਚ ਜਾਵੇ। ਸੰਗਤਾਂ ਨੂੰ ਬੇਨਤੀ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਦੋਂ ਤੁਸੀਂ ਦਰਸ਼ਨ ਕਰਨ ਜਾਂਦੇ ਹੋ, ਆਪਣੀ ਇਸ ਵਿਰਾਸਤ ਨੂੰ ਵੀ ਜ਼ਰੂਰ ਦੇਖਣ ਜਾਇਆ ਕਰੋ। ਇਹ ਕਿਲ੍ਹਾ ਆਹਲੂਵਾਲੀਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਰਸਤੇ ਵਿੱਚ ਹੈ। ਜਦੋਂ ਅਸੀਂ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਦੇ ਦਰਸ਼ਨ ਕਰਦੇ ਹਾਂ, ਉਸ ਦੇ ਬਿਲਕੁਲ ਬੈਕ ਸਾਈਡ ਇਹ ਕਿਲ੍ਹਾ ਮੌਜੂਦ ਹੈ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਲਾਈਕ ਕਰਨਾ ਤੇ ਅੱਗੇ ਦੂਜਿਆਂ ਨੂੰ ਸ਼ੇਅਰ ਕਰਨਾ, ਤਾਂ ਜੋ ਹੋਰਾਂ ਨੂੰ ਵੀ ਇਸ ਇਤਿਹਾਸਕ ਜਗ੍ਹਾ ਦੀ ਜਾਣਕਾਰੀ ਪਤਾ ਲੱਗ ਸਕੇ। ਧੰਨਵਾਦ।